ਕੁੜੀਆਂ ਅੱਗੇ ਵੱਲ ਨੂੰ ਆ ਰਹੀਆਂ ਨੇ। ਆਪਾਂ ਹੁਣ ਦੇਖਦੇ ਹਾਂ ਅਲੱਗ-ਅਲੱਗ ਫੀਲਡਸ ਦੇ ਵਿੱਚ ਹਰੇਕ ਜਗ੍ਹਾ ਦੇ ਉੱਤੇ ਕੁੜੀਆਂ ਦੀ ਚਰਚਾਵਾਂ ਹੁੰਦੀਆਂ ਨੇ, ਹਰੇਕ ਜਗ੍ਹਾ 'ਤੇ ਕੁੜੀਆਂ ਹੁਣ ਮੱਲਾਂ ਮਾਰ ਰਹੀਆਂ ਨੇ। ਹੁਣ ਤੁਸੀਂ ਵੀ ਆਏ ਹੋ, ਕਿਵੇਂ ਦਾ ਲੱਗਦਾ?
ਬਹੁਤ ਵਧੀਆ ਲੱਗਦਾ, ਘਰਦਿਆਂ ਦੀ ਸਪੋਰਟ ਵੀ ਹੈ। ਕਈ ਕੁੜੀਆਂ ਨੂੰ ਘਰਦਿਆਂ ਦੀ ਸਪੋਰਟ ਵੀ ਨਹੀਂ ਮਿਲਦੀ ਅਤੇ ਪਰ ਤਾਂ ਵੀ ਬਿਲਕੁਲ ਸਹੀ ਕੁੜੀਆਂ ਅੱਗੇ ਮੱਲਾਂ ਮਾਰ ਰਹੀਆਂ ਨੇ ਅਤੇ ਬਹੁਤ ਪ੍ਰਾਊਡ ਫੀਲ ਹੁੰਦਾ, ਚਾਹੇ ਮੈਂ ਨਹੀਂ, ਚਾਹੇ ਕੋਈ ਵੀ ਕੁੜੀ ਹੈ ਨਾ ਅੱਗੇ ਵੱਧਦੀ ਹੈ, ਕਿਉਂਕਿ ਕੁੜੀਆਂ 'ਚ ਉਹ ਪੋਟੈਂਸ਼ੀਅਲ ਹੈਗੀ ਵੀ ਹੈ।
ਪ੍ਰੀਤ, ਡਰ ਕਿੰਨਾ ਕੁ ਲੱਗਦਾ ਹੈ ਇਸ Industry ਦੇ ਵਿੱਚ ਵੜਨ ਤੋਂ ਪਹਿਲਾਂ? ਕਿਉਂਕਿ ਦੇਖਿਆ ਜਾਂਦਾ ਵਾ ਜਦੋਂ ਆਪਾਂ ਖਬਰਾਂ ਸੁਣਦੇ ਹਾਂ, ਕੁਛ ਅਲੱਗ-ਅਲੱਗ ਕੁਛ ਭਿਆਨਕ ਗੱਲਾਂ ਇੱਦਾਂ ਦੀਆਂ ਆ ਜਾਂਦੀਆਂ ਨੇ ਜਿਸ ਤੋਂ ਨਾ ਡਰ ਲੱਗਦਾ, ਆਪਣੇ ਘਰਦਿਆਂ ਨੂੰ ਡਰ ਲੱਗਦਾ ਵੀ ਸਾਡੀ ਇਹ ਕੁੜੀ ਹੈ ਜਿਹੜੀ ਉਹ ਇੰਨੇ ਕੁ ਦਾਇਰੇ ਦੇ ਵਿੱਚ ਰਹੇ, ਉਹ ਜ਼ਿਆਦਾ ਵੱਡਾ ਦਾਇਰਾ ਨਾ ਕਰੇ। ਹੂੰ
ਹਜੇ ਸਟਾਰਟਿੰਗ ਦੇ ਵਿੱਚ ਮੈਨੂੰ ਇੰਨਾ ਨਹੀਂ ਸੀਗਾ Industry 'ਚ ਆਉਣ ਤੋਂ ਪਹਿਲਾਂ, ਉਦੋਂ ਮੇਰੇ 'ਚ ਕਾਫੀ ਕੋਨਫੀਡੈਂਸ ਸੀਗਾ, ਬਟ ਜਿਵੇਂ ਜਿਵੇਂ ਮੈਂ ਲੋਕਾਂ ਨੂੰ ਮਿਲੀ ਤਾਂ ਮਤਲਬ ਜੀ ਬਿਲਕੁਲ ਜਿੱਥੇ ਚੰਗੇ ਲੋਕ ਨੇ, ਵੈਸੇ ਤਾਂ ਹਰ ਫੀਲਡ 'ਚ ਹੀ ਚੰਗੇ ਮਾੜੇ ਲੋਕ ਹੁੰਦੇ ਆ, ਬਟ ਆਪਣੇ ਇਸ ਫੀਲਡ ਦੇ ਵਿੱਚ ਥੋੜ੍ਹੇ ਜ਼ਿਆਦਾ ਨੇ, ਮਤਲਬ ਬਿਲਕੁਲ ਮਿਲਦੇ ਨੇ ਉੱਦਾਂ ਦੇ ਲੋਕ ਵੀ, ਬਟ ਉਹ ਆਪਣੇ 'ਤੇ ਹੁੰਦਾ ਕਿ ਆਪਾਂ ਡੀਲ ਕਿੱਦਾਂ ਕਰਨਾ।
ਹੂੰ ਹੂੰ
ਹੁਣ ਆਪਾਂ ਨੂੰ ਨਿਊਜ਼ ਆਉਂਦੀਆਂ ਨੇ ਤਾਂ ਸਿਰਫ ਇਸ Industry 'ਚ ਨਹੀਂ, ਹੋਰ ਵੀ ਬਹੁਤ ਸਾਰੇ ਫੀਲਡਸ ਨੇ ਹੈ ਨਾ ਜਿੱਥੇ ਕੁੜੀਆਂ ਨਾਲ ਧੱਕਾ ਹੁੰਦਾ ਜਾਂ ਕੁਛ ਵੀ ਹੁੰਦਾ। ਕੁੜੀਆਂ 'ਚ ਤਾਂ ਖਾਸ ਕਰਕੇ ਇਹ ਚੀਜ਼ ਹੋਣੀ ਚਾਹੀਦੀ ਹੈ, ਕਿਉਂਕਿ ਜੇ ਆਪਾਂ ਡਰੀ ਜਾਵਾਂਗੇ ਤਾਂ ਪਿੱਛੇ ਜਿਹੜੇ ਆਪਣੇ ਪੇਰੈਂਟਸ ਨੇ, ਆਪਣੀ ਫੈਮਿਲੀ ਹੈ, ਉਹਨਾਂ ਦੇ ਵਿੱਚ ਹੋਰ ਡਰ ਪੈਦਾ ਹੁੰਦਾ। ਸੋ ਹੌਸਲਾ ਤਾਂ ਕਦੇ ਵੀ ਨਹੀਂ ਹਾਰਨਾ ਚਾਹੀਦਾ। ਬਟ ਇੱਕ ਸੱਚਾ ਇਨਫਲੂਐਂਸਰ ਉਹੀ ਹੁੰਦਾ ਜੋ ਯੂਥ ਨੂੰ ਸਹੀ ਰਾਹ 'ਤੇ ਲੈ ਕੇ ਜਾਵੇ।
ਜੀ।
ਸੋ ਮੈਂ ਕੰਟੈਂਟ ਉਹੀ ਸੋਚਦੀ ਹਾਂ ਕਿ ਜਿਹੜੀ ਵੀ ਮੈਨੂੰ ਆਡੀਅੰਸ ਦੇਖ ਰਹੀ ਹੈ ਉਹ ਕੁਛ ਨਾ ਕੁਛ ਸਿੱਖੇ। ਜੇ ਮੇਰੀ ਵੀਡੀਓ ਦੇਖ ਕੇ ਕੋਈ ਇੱਕ ਬੰਦਾ ਵੀ ਆਪਣੀ ਫੈਮਿਲੀ ਚੇਂਜ ਕਰ ਲੈਂਦਾ, ਮਤਲਬ ਆਪਣੀ ਕੋਈ ਵੀ ਪੁਆਇੰਟ ਆਫ View ਜਾਂ ਕੁਛ ਵੀ ਹੈ ਨਾ, ਆਪਣੀ ਲਾਈਫ ਨੂੰ ਚੇਂਜ ਕਰ ਲੈਂਦਾ, ਇੱਕ ਵਧੀਆ ਪਾਸੇ ਨੂੰ ਮੋੜ ਲੈਂਦਾ, ਤਾਂ I think so ਕਿ ਫਿਰ ਮੈਂ ਇੱਕ ਇਨਫਲੂਐਂਸਰ ਹਾਂ।
ਹੂੰ। ਤੁਹਾਨੂੰ ਕੀ ਲੱਗਦਾ ਵੀ ਇੱਕ ਦਾਇਰੇ ਦੇ ਵਿੱਚ ਰਹਿ ਕੇ ਕਰਨਾ ਵੀ ਜਿਹਦੇ ਨਾਲ ਸਾਡੇ ਘਰ ਦੇ ਵੀ ਖੁਸ਼ ਹੋਣ, ਘਰ ਦੇ ਵੀ ਵਧੀਆ ਰਹਿਣ, ਸਮਾਜ ਵੀ ਸਾਨੂੰ ਸਹੀ ਤਰੀਕੇ ਦੇ ਨਾਲ ਅਪਣਾਵੇ, ਇਹ ਕਦਮ ਚੰਗੇ ਹੁੰਦੇ ਨੇ ਜਾਂ ਫਿਰ ਫੇਮ ਲੈਣ ਵਾਸਤੇ ਕੁਛ ਵੀ ਕਰੀ ਚੱਲੋ?
ਨਹੀਂ, ਐਵੇਂ ਨਹੀਂ ਹੋਣਾ ਚਾਹੀਦਾ। ਸਗੋਂ ਮੇਰੇ ਖਿਆਲ ਤਾਂ ਹੀ ਜਿਹੜਾ ਆਉਣ ਵਾਲਾ ਯੂਥ ਹੈ ਹੈ ਨਾ, ਤਾਂ ਹੀ ਆਪਾਂ ਉਹਨਾਂ ਨੂੰ ਵਧੀਆ ਮੈਸੇਜ ਦੇ ਸਕਦੇ ਹਾਂ। ਇਨਫੈਕਟ ਜੇ ਆਪਾਂ ਇਹ ਚੀਜ਼ਾਂ ਕਰਾਂਗੇ ਤਾਂ ਜਿਹੜੇ ਹੋਰ ਫੈਮਲੀਜ਼ ਨੇ ਜਾਂ ਸੁਸਾਇਟੀ, ਉਹ ਆਪਣੇ ਬੱਚਿਆਂ ਨੂੰ ਇਸ ਲਾਈਨ 'ਚ ਭੇਜਣ ਤੋਂ ਤਾਂ ਹੀ ਰੋਕਣਗੇ ਅਤੇ ਤਾਂ ਹੀ ਡਰਨਗੇ। ਸੋ ਆਪਾਂ ਨੂੰ ਇੱਦਾਂ ਰਹਿਣਾ ਚਾਹੀਦਾ ਕਿ ਜਿਹੜੇ ਆਉਣ ਵਾਲੇ ਲੋਕ ਹੋਣ ਜਾਂ ਬੱਚੇ ਨੇ ਜਿਨ੍ਹਾਂ ਨੇ ਅੱਗੇ ਆਪਣੀ ਲਾਈਨ ਦੇ ਵਿੱਚ ਕੰਮ ਕਰਨਾ, ਤਾਂ ਉਹ ਮਤਲਬ ਫਰੀ ਮਾਈਂਡ ਹੋ ਕੇ ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਇਸ ਲਾਈਨ ਦੇ ਵਿੱਚ ਭੇਜ ਸਕਣ। ਜਿਵੇਂ ਦੇ ਲੋਕਾਂ ਨੂੰ ਆਪਾਂ ਮਿਲਦੇ ਹਾਂ, ਆਪਣੇ ਵਰਡਸ ਦੇ ਵਿੱਚ ਹੈ ਨਾ ਥੋੜ੍ਹੀ ਬਹੁਤੀ ਮਿਲਾਵਟ ਤਾਂ ਹੋ ਰਹੀ ਹੈ, ਪਰ ਮੈਂ ਤਾਂ ਪੰਜਾਬ ਅਤੇ ਪੰਜਾਬੀਅਤ ਲਈ ਬਹੁਤ ਕੁਛ ਕਰਨਾ ਵੀ ਚਾਹੁੰਦੀ ਹਾਂ ਅਤੇ ਉਹ ਚੀਜ਼ ਮੈਂ ਆਪਣੇ ਵਿੱਚ ਵੀ ਲੈ ਕੇ ਚੱਲ ਰਹੀ ਹਾਂ। ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਆਪਣਾ ਪਹਿਰਾਵਾ। ਸੋ ਮੈਂ ਹੋਰ ਇਨਫਲੂਐਂਸਰਸ ਨੂੰ ਵੀ ਇਹੀ ਕਹਿਣਾ ਚਾਹੂੰਗੀ ਕਿ ਤੁਸੀਂ ਆਪਣੇ ਪੰਜਾਬੀ ਪਹਿਰਾਵੇ ਦੇ ਵਿੱਚ ਹੀ ਰਹਿ ਕੇ ਕਰੋ ਹੈ ਨਾ ਜੋ ਵੀ ਕਰਨਾ ਹੈ, ਕਿਉਂਕਿ ਸੋਸ਼ਲ ਮੀਡੀਆ ਬਹੁਤ ਵੱਡਾ ਪਲੈਟਫਾਰਮ ਹੈ ਜਿੱਥੇ ਆਪਾਂ ਇਹ ਚੀਜ਼ ਨੂੰ ਅੱਗੇ ਲੈ ਕੇ ਜਾ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਆਦਾਬ, ਨਮਸਕਾਰ। ਪੰਜਾਬੀ ਡਾਕ 5 'ਚ ਤੁਹਾਡਾ ਸਭ ਦਾ ਮੈਂ ਅਜੇ ਬਿੱਲਾ ਸਵਾਗਤ ਕਰਦਾ ਹਾਂ। ਸੋ ਇੱਕ ਅਦਾਕਾਰ, ਜਿੱਦਾਂ ਮੈਂ ਹਮੇਸ਼ਾ ਗੱਲ ਕਰਦਾ ਨਾ, ਸ਼ੀਸ਼ਾ ਦਿਖਾਉਂਦੇ ਨੇ ਸਮਾਜ ਦੇ ਵਿੱਚ, ਇੱਕ ਅਜਿਹੀ ਅਦਾਕਾਰ ਮੇਰੇ ਨਾਲ ਮੌਜੂਦ ਨੇ ਅੱਜ ਮੇਰੇ ਸਟੂਡੀਓ ਦੇ ਵਿੱਚ, ਜੋ ਕਿ ਫਨੀ ਵੀਡੀਓਜ਼ ਬਣਾਉਂਦੇ ਨੇ। ਕਿਵੇਂ ਇਹ ਵੀਡੀਓਜ਼ ਵਗੈਰਾ ਬਣਾਉਂਦੇ ਨੇ, ਕੀ ਕੁਝ ਲੱਗਦਾ ਹੈ, ਸੋ ਇਸ ਦੇ ਉੱਤੇ ਚਰਚਾ ਕਰਾਂਗੇ। ਪਹਿਲਾਂ ਵੀ ਅਸੀਂ ਤੁਹਾਡੇ ਤੱਕ ਅਜਿਹੇ ਗੈਸਟ ਲੈ ਕੇ ਆਉਂਦੇ ਹਾਂ ਜਿਨ੍ਹਾਂ ਨੂੰ ਤੁਸੀਂ ਬਹੁਤ ਜ਼ਿਆਦਾ ਪਸੰਦ ਕਰਦੇ ਹੋ। ਤੁਸੀਂ ਸਾਨੂੰ ਕਿਹਾ ਵੀ ਕੋਈ ਥੀਏਟਰ ਦੇ ਆਰਟਿਸਟ ਹੋਣ, ਜੋ ਅਦਾਕਾਰਾਵਾਂ ਫਨੀ ਵੀਡੀਓ ਬਣਾਉਂਦੇ ਹੋਵੇ, ਉਹਨਾਂ ਦੇ ਨਾਲ ਸਾਡੀ ਮੁਲਾਕਾਤ ਕਰਵਾਓ। ਸੋ ਇਦਾਂ ਦੇ ਅਦਾਕਾਰ ਸਾਡੇ ਨਾਲ ਅੱਜ ਮੌਜੂਦ ਨੇ ਪ੍ਰੀਤ। ਪ੍ਰੀਤ ਹੋਰਾਂ ਦੀ ਤੁਹਾਡੇ ਨਾਲ ਪਹਿਲਾਂ ਮੁਲਾਕਾਤ ਕਰਦੇ ਹਾਂ, ਫਿਰ ਇਸ ਦੇ ਉੱਤੇ ਆਪਾਂ ਚਰਚਾਵਾਂ ਕਰਾਂਗੇ। ਸਤਿ ਸ਼੍ਰੀ ਅਕਾਲ, ਕਿਵੇਂ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਵਧੀਆ।
ਕਿਵੇਂ ਹੋ ਪ੍ਰੀਤ, ਠੀਕ ਹੋ ਜੀ?
ਹਾਂਜੀ, ਬਿਲਕੁਲ।
ਕਿਵੇਂ ਦਾ ਮਹਿਸੂਸ ਹੋ ਰਿਹਾ ਪ੍ਰੀਤ, ਜਦੋਂ ਤੁਸੀਂ ਇੰਨੀ ਮਿਹਨਤ ਕਰਦੇ ਹੋ, ਫਿਰ ਉਸ ਮਿਹਨਤ ਨੂੰ ਸਿਰਜਿਆ ਜਾਵੇ, ਨਿਹਾਰਿਆ ਜਾਵੇ, ਲੋਕਾਂ ਦੇ ਵੱਲੋਂ ਉਸ ਦੀ ਜਦੋਂ ਪ੍ਰਸ਼ੰਸਾ ਹੁੰਦੀ ਆ, ਕਿਵੇਂ ਦਾ ਮਹਿਸੂਸ ਹੁੰਦਾ ਹੈ?
ਬਹੁਤ ਵਧੀਆ ਲੱਗਦਾ ਇੱਦਾਂ ਹੁੰਦਾ ਕਿ ਜਿਵੇਂ ਆਪਾਂ ਜੱਗ ਹੀ ਜਿੱਤ ਲਿਆ ਹੋਵੇ, ਕਿਉਂਕਿ ਸਾਰਿਆਂ ਦਾ ਕੰਮ ਸਟਾਰਟ ਕਰਨ ਦਾ ਇੱਕ ਆਪਣਾ ਆਪਣਾ ਮੋਟਿਵ ਹੁੰਦਾ, ਕੋਈ ਪੈਸੇ ਲਈ ਕਰਦਾ, ਬਟ ਮੇਰਾ ਮੇਨ ਮੋਟਿਵ ਸੀਗਾ ਕਿ ਮੈਨੂੰ ਨੇਮ ਅਤੇ ਫੇਮ ਮਿਲੇ।
ਹੂੰ
ਮਨੀ ਮੇਰੇ ਲਈ ਇੱਕ ਸੈਕੰਡਰੀ ਚੀਜ਼ ਸੀਗੀ। ਸੋ ਮੈਨੂੰ ਜਦੋਂ ਮੈਂ ਬਾਹਰ ਜਾਂਦੀ ਹਾਂ, ਲੋਕ ਮੈਨੂੰ ਪਛਾਣਦੇ ਨੇ, ਤਾਂ ਮੇਰੇ ਲਈ ਉਹ ਸਭ ਤੋਂ ਵੱਡੀ ਖੁਸ਼ੀ ਹੈ, ਪੈਸੇ ਤੋਂ ਵੀ ਵੱਧ।
ਜਦੋਂ ਤੁਸੀਂ ਅੱਜ ਇੱਥੇ ਆ ਰਹੇ ਸੀਗੇ, ਕਿੰਨੀ ਕੁ ਖੁਸ਼ੀ ਹੋਈ ਸੀ ਇਸ ਗੱਲ ਦੀ ਵੀ ਜਿਹੜੇ ਕੰਮ ਵਾਸਤੇ ਅਸੀਂ ਚਾਹੁੰਦੇ ਸੀਗੇ ਵੀ ਇਹ ਕੰਮ ਸਾਡੇ ਨਾਲ ਹੋਵੇ, ਜਦੋਂ ਉਸ ਕੰਮ ਵਾਸਤੇ ਤੁਹਾਨੂੰ ਇੱਥੇ ਬੁਲਾਇਆ ਜਾਂਦਾ ਹੈ, ਤੁਹਾਡੇ ਬਾਰੇ ਗੱਲਾਂ ਕੀਤੀਆਂ ਜਾਂਦੀਆਂ, ਲੋਕ ਤੁਹਾਡੇ ਬਾਰੇ ਜਾਣਨਾ ਚਾਹੁੰਦੇ ਨੇ, ਉਹ ਕਿੰਨਾ ਕੁ ਆਪਣੇ ਆਪ ਵਾਸਤੇ ਕਿੰਨੀ ਕੁ ਉਹ ਵੱਡੀ ਗੱਲ ਹੁੰਦੀ ਹੈ ਵੀ ਮੇਰੇ ਬਾਰੇ ਲੋਕ ਜਾਣਨਾ ਚਾਹੁੰਦੇ ਨੇ ਹੁਣ?
ਜੀ, ਇਹ ਸਿਰਫ ਮੇਰੇ ਲਈ ਨਹੀਂ, I think so ਸਾਰੇ ਹੀ ਆਰਟਿਸਟ ਲਈ ਸਭ ਤੋਂ ਵੱਡੀ ਗੱਲ ਇਹੀ ਹੁੰਦੀ ਹੈ, ਹੈ ਨਾ, ਕਿ ਉਹਨਾਂ ਨੂੰ ਫੇਮ ਮਿਲਿਆ ਅਤੇ ਲੋਕ ਉਹਨਾਂ ਬਾਰੇ ਜਾਣਨਾ ਚਾਹੁੰਦੇ ਨੇ। ਸੋ ਇੰਟਰਵਿਊ ਜਾਂ ਪੋਡਕਾਸਟ ਹੀ ਇੱਕ ਐਸਾ ਪਲੈਟਫਾਰਮ ਹੁੰਦਾ ਕਿ ਆਪਾਂ ਆਪਣੇ ਥੋਟਸ ਲੋਕਾਂ ਤੱਕ ਪਹੁੰਚਾ ਸਕੀਏ। ਜੀ।
ਤੁਸੀਂ ਕੁੜੀਆਂ ਦੇ ਬਾਰੇ ਕੀ ਸੋਚਦੇ ਹੋ ਵੀ ਕਿਵੇਂ ਦਾ ਮਹਿਸੂਸ ਹੁੰਦਾ ਵੀ ਕੁੜੀਆਂ ਅੱਗੇ ਵੱਲ ਨੂੰ ਆ ਰਹੀਆਂ ਨੇ? ਆਪਾਂ ਹੁਣ ਦੇਖਦੇ ਹਾਂ ਅਲੱਗ-ਅਲੱਗ ਫੀਲਡਸ ਦੇ ਵਿੱਚ ਹਰੇਕ ਜਗ੍ਹਾ ਦੇ ਉੱਤੇ ਕੁੜੀਆਂ ਦੀ ਚਰਚਾਵਾਂ ਹੁੰਦੀਆਂ ਨੇ, ਹਰੇਕ ਜਗ੍ਹਾ ਤੇ ਕੁੜੀਆਂ ਹੁਣ ਮੱਲਾਂ ਮਾਰ ਰਹੀਆਂ ਨੇ। ਹੁਣ ਤੁਸੀਂ ਵੀ ਆਏ ਹੋ, ਕਿਵੇਂ ਦਾ ਲੱਗਦਾ?
ਬਹੁਤ ਵਧੀਆ ਲੱਗਦਾ, ਘਰਦਿਆਂ ਦੀ ਸਪੋਰਟ ਵੀ ਹੈ। ਕਈ ਕੁੜੀਆਂ ਨੂੰ ਘਰਦਿਆਂ ਦੀ ਸਪੋਰਟ ਵੀ ਨਹੀਂ ਮਿਲਦੀ ਅਤੇ ਪਰ ਤਾਂ ਵੀ ਬਿਲਕੁਲ ਸਹੀ ਕੁੜੀਆਂ ਅੱਗੇ ਮੱਲਾਂ ਮਾਰ ਰਹੀਆਂ ਨੇ ਅਤੇ ਬਹੁਤ ਪ੍ਰਾਊਡ ਫੀਲ ਹੁੰਦਾ, ਚਾਹੇ ਮੈਂ ਨਹੀਂ, ਚਾਹੇ ਕੋਈ ਵੀ ਕੁੜੀ, ਹੈ ਨਾ, ਅੱਗੇ ਵੱਧਦੀ ਹੈ, ਕਿਉਂਕਿ ਕੁੜੀਆਂ 'ਚ ਉਹ ਪੋਟੈਂਸ਼ੀਅਲ ਹੈਗੀ ਵੀ ਹੈ। ਸੋ ਪਹਿਲਾਂ ਉਹਨਾਂ ਦੇ ਚਾਅ ਜਾਂ ਉਹਨਾਂ ਦੇ ਸੁਪਨਿਆਂ ਨੂੰ ਦੱਬ ਦਿੱਤਾ ਜਾਂਦਾ ਸੀਗਾ, ਪਰ ਹੁਣ ਉਹ ਅੱਗੇ ਵੱਧ ਰਹੀਆਂ ਨੇ, ਸੋ ਪ੍ਰਾਊਡ ਫੀਲ ਹੁੰਦਾ।
ਸੋ ਅੱਜ ਦੇ ਸਮਾਜ ਦੇ ਵਿੱਚ ਕਿਤੇ ਨਾ ਕਿਤੇ ਐਂ ਲੱਗਦਾ ਵੀ ਹੁਣ ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ, ਹੁਣ ਜੋ ਕੰਮ ਮੁੰਡੇ ਕਰ ਲੈਣਗੇ ਉਹ ਆਪਾਂ ਕਰ ਲੈਣਾ।
ਹਾਂਜੀ, ਬਿਲਕੁਲ ਸਹੀ ਚੀਜ਼ ਹੈ। ਇਨਫੈਕਟ ਮੁੰਡਿਆਂ ਤੋਂ ਵੀ ਬੈਟਰ ਵੇ ਨਾਲ ਅਕੋਰਡਿੰਗ ਟੂ ਮੀ ਕੁੜੀਆਂ ਕਰ ਲੈਂਦੀਆਂ ਨੇ, ਕਿਉਂਕਿ ਮੈਨੂੰ ਲੱਗਦਾ ਕਿ ਫਿਜ਼ੀਕਲੀ ਨਹੀਂ ਤਾਂ ਇਮੋਸ਼ਨਲੀ ਅਤੇ ਮੈਂਟਲੀ ਕੁੜੀਆਂ ਜ਼ਿਆਦਾ ਸਟਰੋਂਗ ਹੁੰਦੀਆਂ ਨੇ ਮੁੰਡਿਆਂ ਨਾਲੋਂ, ਇਹ ਮੇਰਾ ਮੰਨਣਾ ਹੈ।
ਜੀ, ਸੋ ਪ੍ਰੀਤ, ਡਰ ਕਿੰਨਾ ਕੁ ਲੱਗਦਾ ਹੈ ਇਸ ਇੰਡਸਟਰੀ ਦੇ ਵਿੱਚ ਵੜਨ ਤੋਂ ਪਹਿਲਾਂ? ਕਿਉਂਕਿ ਦੇਖਿਆ ਜਾਂਦਾ ਵਾ ਜਦੋਂ ਆਪਾਂ ਖਬਰਾਂ ਸੁਣਦੇ ਹਾਂ, ਕੁਛ ਅਲੱਗ-ਅਲੱਗ ਕੁਛ ਭਿਆਨਕ ਗੱਲਾਂ ਇੱਦਾਂ ਦੀਆਂ ਆ ਜਾਂਦੀਆਂ ਨੇ ਜਿਸ ਤੋਂ ਨਾ ਡਰ ਲੱਗਦਾ, ਆਪਣੇ ਘਰਦਿਆਂ ਨੂੰ ਡਰ ਲੱਗਦਾ ਵੀ ਸਾਡੀ ਇਹ ਕੁੜੀ ਹੈ ਜਿਹੜੀ ਉਹ ਇੰਨੇ ਕੁ ਦਾਇਰੇ ਦੇ ਵਿੱਚ ਰਹੇ, ਜ਼ਿਆਦਾ ਵੱਡਾ ਦਾਇਰਾ ਨਾ ਕਰੇ, ਕਿਉਂਕਿ ਇਕੱਲਿਆਂ ਜਾਣਾ, ਸ਼ੂਟ ਦੇ ਉੱਤੇ ਜਾਣਾ, ਰਾਤਾਂ ਹੋਣੀਆਂ, ਸਮਾਂ ਜ਼ਿਆਦਾ ਲੱਗਣਾ। ਸੋ ਉਹ ਆਪਣੇ ਆਪ ਵਾਸਤੇ ਇੱਕ ਚੈਲੰਜ ਹੁੰਦਾ ਵਾ ਵੀ ਉਸ ਨੂੰ ਸਾਰਿਆਂ ਨੂੰ ਹੰਢਾ ਕੇ ਅਸੀਂ ਅੱਗੇ ਵੱਲ ਨੂੰ ਵੱਧਦਾ। ਉਹ ਕਿੱਥੋਂ ਇੱਕ ਪਹਿਲਾਂ ਤਾਂ ਬੂਸਟ ਕਿੱਥੋਂ ਹੁੰਦਾ ਤੁਹਾਡੇ ਵਿੱਚ ਵੀ ਹਾਂ ਇਹ ਚੀਜ਼ ਕਰ ਲਾਂਗੇ, ਦੂਜਾ ਡਰ ਕਿੰਨਾ ਕੁ ਹੁੰਦਾ?
ਜੀ, 50-50% ਹੁੰਦਾ। ਮੈਨੂੰ ਕੌਨਫੀਡੈਂਸ ਵੀ ਬਹੁਤ ਹੁੰਦਾ, ਐਟ the same time ਡਰ ਵੀ ਬਹੁਤ ਹੁੰਦਾ ਅਤੇ ਘਰਦਿਆਂ ਨੂੰ ਵੀ ਹੁੰਦਾ।
ਹੂੰ
ਹਜੇ ਸਟਾਰਟਿੰਗ ਦੇ ਵਿੱਚ ਮੈਨੂੰ ਇੰਨਾ ਨਹੀਂ ਸੀਗਾ ਇੰਡਸਟਰੀ 'ਚ ਆਉਣ ਤੋਂ ਪਹਿਲਾਂ, ਉਦੋਂ ਮੇਰੇ 'ਚ ਕਾਫੀ ਕੌਨਫੀਡੈਂਸ ਸੀਗਾ, ਬਟ ਜਿਵੇਂ ਜਿਵੇਂ ਮੈਂ ਲੋਕਾਂ ਨੂੰ ਮਿਲੀ ਤਾਂ ਮਤਲਬ ਜੀ ਬਿਲਕੁਲ ਜਿੱਥੇ ਚੰਗੇ ਲੋਕ ਨੇ, ਵੈਸੇ ਤਾਂ ਹਰ ਫੀਲਡ 'ਚ ਹੀ ਚੰਗੇ ਮਾੜੇ ਲੋਕ ਹੁੰਦੇ ਆ, ਬਟ ਆਪਣੇ ਇਸ ਫੀਲਡ ਦੇ ਵਿੱਚ ਥੋੜ੍ਹੇ ਜ਼ਿਆਦਾ ਨੇ, ਮਤਲਬ ਬਿਲਕੁਲ ਮਿਲਦੇ ਨੇ ਉੱਦਾਂ ਦੇ ਲੋਕ ਵੀ, ਬਟ ਉਹ ਆਪਣੇ 'ਤੇ ਹੁੰਦਾ ਕਿ ਆਪਾਂ ਡੀਲ ਕਿੱਦਾਂ ਕਰਨਾ।
ਹੂੰ ਹੂੰ
ਹੁਣ ਆਪਾਂ ਨੂੰ ਨਿਊਜ਼ ਆਉਂਦੀਆਂ ਨੇ ਤਾਂ ਸਿਰਫ ਇਸ ਇੰਡਸਟਰੀ 'ਚ ਨਹੀਂ, ਹੋਰ ਵੀ ਬਹੁਤ ਸਾਰੇ ਫੀਲਡਸ ਨੇ ਹੈ ਨਾ, ਜਿੱਥੇ ਕੁੜੀਆਂ ਨਾਲ ਧੱਕਾ ਹੁੰਦਾ ਜਾਂ ਕੁਛ ਵੀ ਹੁੰਦਾ। ਸੋ ਐਸੀ ਗੱਲ ਨਹੀਂ ਹੈ ਕਿ ਸਾਰੇ ਲੋਕ ਮਾੜੇ ਨੇ, ਵਿੱਚ ਲੋਕ ਚੰਗੇ ਵੀ ਬਹੁਤ ਨੇ, but at the same time ਡਰ ਵੀ ਹੁੰਦਾ ਹੈ।
ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਆਪਣੇ ਆਪ ਦੇ ਵਿੱਚ ਕਿੰਨਾ ਕੁ ਹੌਸਲਾ ਲੈ ਕੇ ਚੱਲਦੇ ਹੋ ਵੀ ਕੋਈ ਗੱਲ ਨਹੀਂ, ਜਿਹੜਾ ਆਊ ਦੇਖੀ ਜਾਊ?
ਜੀ, ਮੇਰੇ 'ਚ ਤਾਂ ਬਹੁਤ ਕੌਨਫੀਡੈਂਸ ਆ ਔਰ ਮੈਨੂੰ ਲੱਗਦਾ ਕੁੜੀਆਂ 'ਚ ਤਾਂ ਖਾਸ ਕਰਕੇ ਇਹ ਚੀਜ਼ ਹੋਣੀ ਚਾਹੀਦੀ ਹੈ, ਕਿਉਂਕਿ ਜੇ ਆਪਾਂ ਡਰੀ ਜਾਵਾਂਗੇ ਤਾਂ ਪਿੱਛੇ ਜਿਹੜੇ ਆਪਣੇ ਪੇਰੈਂਟਸ ਨੇ, ਆਪਣੀ ਫੈਮਿਲੀ ਹੈ, ਉਹਨਾਂ ਦੇ ਵਿੱਚ ਹੋਰ ਡਰ ਪੈਦਾ ਹੁੰਦਾ। ਸੋ ਹੌਸਲਾ ਤਾਂ ਕਦੇ ਵੀ ਨਹੀਂ ਹਾਰਨਾ ਚਾਹੀਦਾ। ਜੀ।
ਜਦੋਂ ਇਹ ਵੀਡੀਓਜ਼ ਬਣਾਉਂਦੇ ਹੋ ਤੁਸੀਂ ਤਾਂ ਕਿਵੇਂ ਦੇ ਖਿਆਲਾਤ ਚੱਲਦੇ ਨੇ ਵੀ ਇਹ ਵੀਡੀਓ ਜ਼ਿਆਦਾ ਰੀਚ ਕਰੇ, ਮੈਨੂੰ ਲੋਕ ਜ਼ਿਆਦਾ ਹੋਰ ਜਾਣਾ ਪਸੰਦ ਕਰਨ, ਹੋਰ ਵੇਖਣਾ ਪਸੰਦ ਕਰਨ, ਕਿਵੇਂ ਦਾ ਲੱਗਦਾ ਸੀਗਾ?
ਜੀ, ਸਭ ਤੋਂ ਪਹਿਲਾਂ ਤਾਂ ਜਦੋਂ ਮੈਂ ਕੰਟੈਂਟ ਸੋਚਦੀ ਹਾਂ ਤਾਂ ਉਹ ਇਹੋ ਜਿਹਾ ਸੋਚਦੀ ਹਾਂ ਕਿ ਜਿਵੇਂ ਆਪਾਂ ਆਪਣੇ ਆਪ ਨੂੰ ਇਨਫਲੂਐਂਸਰ ਕਹਿੰਦੇ ਹਾਂ, ਬਟ ਇੱਕ ਸੱਚਾ ਇਨਫਲੂਐਂਸਰ ਉਹੀ ਹੁੰਦਾ ਜੋ ਯੂਥ ਨੂੰ ਸਹੀ ਰਾਹ 'ਤੇ ਲੈ ਕੇ ਜਾਵੇ।
ਜੀ।
ਸੋ ਮੈਂ ਕੰਟੈਂਟ ਉਹੀ ਸੋਚਦੀ ਹਾਂ ਕਿ ਜਿਹੜੀ ਵੀ ਮੈਨੂੰ ਆਡੀਅੰਸ ਦੇਖ ਰਹੀ ਹੈ ਉਹ ਕੁਛ ਨਾ ਕੁਛ ਸਿੱਖੇ। ਜੇ ਮੇਰੀ ਵੀਡੀਓ ਦੇਖ ਕੇ ਕੋਈ ਇੱਕ ਬੰਦਾ ਵੀ ਆਪਣੀ ਫੈਮਿਲੀ ਚੇਂਜ ਕਰ ਮਤਲਬ ਆਪਣੀ ਕੋਈ ਵੀ ਪੁਆਇੰਟ ਆਫ View ਜਾਂ ਕੁਛ ਵੀ ਹੈ ਨਾ, ਆਪਣੀ ਲਾਈਫ ਨੂੰ ਚੇਂਜ ਕਰ ਲੈਂਦਾ, ਇੱਕ ਵਧੀਆ ਪਾਸੇ ਨੂੰ ਮੋੜ ਲੈਂਦਾ, ਤਾਂ I think so ਕਿ ਫਿਰ ਮੈਂ ਇੱਕ ਇਨਫਲੂਐਂਸਰ ਹਾਂ।
ਹੂੰ ਇੱਕ ਨਾ ਕਮੈਂਟਾਂ ਦੇ ਵਿੱਚ ਗੱਲ ਦੇਖੀ ਜਾਂਦੀ ਹੈ ਜੋ ਲੋਕ ਜ਼ਿਆਦਾ ਹਾਈਲਾਈਟ ਕਰਦੇ ਨੇ ਵੀ ਵਿਊਜ਼ ਲੈਣ ਦੇ ਵਾਸਤੇ ਕੁਛ ਵੀ ਹੋ ਰਿਹਾ। ਤੁਸੀਂ ਮੇਰੀ ਗੱਲ ਸਮਝ ਰਹੇ ਹੋਵੋਗੇ ਵੀ ਕੁੜੀਆਂ ਲਾ ਲਓ, ਮੁੰਡੇ ਲਾ ਲਓ, ਕੁਛ ਵੀ ਕਰ ਰਹੇ ਨੇ, ਕਿਸੇ ਵੀ ਹੱਦ ਤੱਕ ਜਾ ਰਹੇ ਨੇ ਵਿਊਜ਼ ਲੈਣ ਵਾਸਤੇ, ਗਲਤ ਤਰੀਕੇ ਅਪਣਾ ਰਹੇ ਨੇ।
ਜੀ।
ਉਹ ਕੀ ਲੱਗਦਾ ਤੁਹਾਨੂੰ?
ਵੈਸੇ ਤਾਂ ਮੈਂ ਇਹ ਸੋਚਦੀ ਹਾਂ ਕਿ ਸਪਲਾਈ ਤੇ ਡਿਮਾਂਡ ਵਾਲਾ ਹਿਸਾਬ ਹੁੰਦਾ ਕਿ ਜਿੰਨੀ ਜਿਸ ਚੀਜ਼ ਦੀ ਡਿਮਾਂਡ ਹੁੰਦੀ ਹੈ, ਸਪਲਾਈ ਵੀ ਓਨੀ ਹੁੰਦੀ ਹੈ।
ਹੂੰ
ਮੈਨੂੰ ਲੱਗਦਾ ਉਹ ਐਵੇਂ ਦੀਆਂ ਵੀਡੀਓਜ਼ ਤਾਂ ਬਣਾਉਂਦੇ ਨੇ ਜੇ ਲੋਕ ਦੇਖਣਾ ਉਹਨਾਂ ਨੂੰ ਪਸੰਦ ਕਰਦੇ ਨੇ।
ਹੂੰ
At the same time audience ਚੰਗੀਆਂ ਚੀਜ਼ਾਂ ਵੀ ਦੇਖਣਾ ਪਸੰਦ ਕਰਦੀ ਹੈ। ਸੋ ਇਹ ਸਾਡੇ 'ਤੇ ਡਿਪੈਂਡ ਹੋਣਾ ਚਾਹੀਦਾ ਕਿ ਆਪਾਂ ਵਧੀਆ ਚੀਜ਼ਾਂ ਲੋਕਾਂ ਨੂੰ ਦਿਖਾਈਏ।
ਜਿਵੇਂ ਤੁਸੀਂ ਸੂਟਾਂ 'ਚ ਰਹਿ ਕੇ ਵੀਡੀਓ ਬਣਾ ਰਹੇ ਹੋ, ਤੁਹਾਡੀ ਵੀਡੀਓਜ਼ ਚੱਲ ਰਹੀਆਂ ਨੇ, ਸੋ ਆਪਾਂ ਟਾਰਗੇਟ ਨਹੀਂ ਕਿਸੇ ਨੂੰ ਕਰਦੇ, ਹਰੇਕ ਦਾ ਆਪਣਾ ਜ਼ਰੀਆ ਆ, ਹਰੇਕ ਦੀ ਆਪਣੀ ਇੰਡੀਪੈਂਡੈਂਸੀ ਆ ਵੀ ਉਹ ਇੰਡੀਪੈਂਡ ਆ, ਵੀ ਕੁਛ ਵੀ ਕਰ ਸਕਦਾ।
ਜੀ।
ਪਰ ਤੁਹਾਨੂੰ ਕੀ ਲੱਗਦਾ ਵੀ ਇੱਕ ਦਾਇਰੇ ਦੇ ਵਿੱਚ ਰਹਿ ਕੇ ਕਰਨਾ ਵੀ ਜਿਹਦੇ ਨਾਲ ਸਾਡੇ ਘਰ ਦੇ ਵੀ ਖੁਸ਼ ਹੋਣ, ਘਰ ਦੇ ਵੀ ਵਧੀਆ ਰਹਿਣ, ਸਮਾਜ ਵੀ ਸਾਨੂੰ ਸਹੀ ਤਰੀਕੇ ਦੇ ਨਾਲ ਅਪਣਾਵੇ, ਇਹ ਕਦਮ ਚੰਗੇ ਹੁੰਦੇ ਨੇ ਜਾਂ ਫਿਰ ਫੇਮ ਲੈਣ ਵਾਸਤੇ ਕੁਛ ਵੀ ਕਰੀ ਚੱਲੋ?
ਨਹੀਂ, ਐਵੇਂ ਨਹੀਂ ਹੋਣਾ ਚਾਹੀਦਾ। ਸਗੋਂ ਮੇਰੇ ਖਿਆਲ ਤਾਂ ਹੀ ਜਿਹੜਾ ਆਉਣ ਵਾਲਾ ਯੂਥ ਹੈ, ਹੈ ਨਾ, ਤਾਂ ਹੀ ਆਪਾਂ ਉਹਨਾਂ ਨੂੰ ਵਧੀਆ ਮੈਸੇਜ ਦੇ ਸਕਦੇ ਹਾਂ। ਇਨਫੈਕਟ ਜੇ ਆਪਾਂ ਇਹ ਚੀਜ਼ਾਂ ਕਰਾਂਗੇ ਤਾਂ ਜਿਹੜੇ ਹੋਰ ਫੈਮਲੀਜ਼ ਨੇ ਜਾਂ ਸੁਸਾਇਟੀ, ਉਹ ਆਪਣੇ ਬੱਚਿਆਂ ਨੂੰ ਇਸ ਲਾਈਨ 'ਚ ਭੇਜਣ ਤੋਂ ਤਾਂ ਹੀ ਰੋਕਣਗੇ ਅਤੇ ਤਾਂ ਹੀ ਡਰਨਗੇ। ਸੋ ਆਪਾਂ ਨੂੰ ਇੱਦਾਂ ਰਹਿਣਾ ਚਾਹੀਦਾ ਕਿ ਜਿਹੜੇ ਆਉਣ ਵਾਲੇ ਲੋਕ ਹੋਣ ਜਾਂ ਬੱਚੇ ਨੇ ਜਿਨ੍ਹਾਂ ਨੇ ਅੱਗੇ ਆਪਣੀ ਲਾਈਨ ਦੇ ਵਿੱਚ ਕੰਮ ਕਰਨਾ, ਤਾਂ ਉਹ ਮਤਲਬ ਫਰੀ ਮਾਈਂਡ ਹੋ ਕੇ ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਇਸ ਲਾਈਨ ਦੇ ਵਿੱਚ ਭੇਜ ਸਕਣ। ਸੋ ਮਤਲਬ ਵਿਊਜ਼ ਲੈਣ ਲਈ ਕੁਛ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਇੱਕ ਆਰਟਿਸਟ ਦੇ ਉੱਤੇ ਕਾਫੀ ਮਤਲਬ ਬੋਝ ਹੁੰਦਾ ਹੈ ਸੁਸਾਇਟੀ ਦਾ, ਕਿਉਂਕਿ ਜੋ ਮੂਵੀਜ਼ ਜਾਂ ਅੱਜ ਕੱਲ੍ਹ ਤਾਂ ਰੀਲਸ ਚੱਲ ਰਹੀਆਂ ਨੇ, ਵੀਡੀਓਜ਼, ਸੌਂਗਸ, ਜੋ ਵੀ ਯੂਥ ਸੁਣਦਾ ਹੈ ਉਹ ਉਵੇਂ ਦਾ ਹੀ ਬਣਦਾ ਹੈ, ਕਿਉਂਕਿ ਬੁੱਕਸ ਤਾਂ ਆਪਣੇ ਯੂਥ ਇੰਨੀ ਪੜ੍ਹਦਾ ਨਹੀਂ।
ਹੂੰ
ਸੋ ਜੋ ਵੀ ਮਤਲਬ ਵੀਡੀਓਜ਼ ਵਗੈਰਾ ਜਾਂ ਜੋ ਵੀ ਸੌਂਗਸ ਵਗੈਰਾ ਬਣਦੇ ਨੇ, ਉਹ ਇੱਦਾਂ ਦੇ ਬਣਨੇ ਚਾਹੀਦੇ ਨੇ, ਕਿਉਂਕਿ ਜੋ ਆਪਾਂ ਸੁਣਦੇ ਹਾਂ ਆਪਾਂ ਉਹੀ ਬਣਦੇ ਹਾਂ।
ਤੁਹਾਨੂੰ ਇਸ ਲਾਈਨ ਦੇ ਵਿੱਚ ਇਨਕਰੇਜ ਕਿਹਨਾਂ ਨੇ ਕੀਤਾ, ਕਿਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਤੂੰ ਅੱਗੇ ਵੱਲ ਵੱਧ, ਅਸੀਂ ਤੇਰੇ ਨਾਲ ਖੜ੍ਹੇ ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ?
ਵੈਸੇ ਤਾਂ ਮੇਰੀ ਸਾਰੀ ਫੈਮਿਲੀ ਹੀ ਬਹੁਤ ਸਪੋਰਟਿਵ ਹੈ, ਮੇਰੇ ਫਾਦਰ ਵੀ ਬਹੁਤ ਸਪੋਰਟਿਵ ਨੇ, ਬਟ ਮੇਨ ਰੋਲ ਮੇਰੇ ਮਦਰ ਦਾ ਰਿਹਾ ਇਹ ਵਿੱਚ।
ਹੂੰ
ਜੀ, ਉਹਨਾਂ ਦਾ ਸਿਰਫ ਮਤਲਬ ਸੋਸ਼ਲ ਮੀਡੀਆ ਨੂੰ ਲੈ ਕੇ ਹੀ ਨਹੀਂ, ਬਚਪਨ ਤੋਂ ਹੀ ਮਤਲਬ ਮੇਰੇ ਮਦਰ ਦੀ ਕਾਫੀ ਸਪੋਰਟ ਰਹੀ ਹੈ ਕਿ ਜਿੱਦਾਂ ਰਿਲੇਟਿਵਸ ਹੁੰਦੇ ਨੇ, ਹੈ ਨਾ, ਉਹ ਆਪਣੀ ਲਾਈਫ 'ਚ ਇੰਟਰਫੇਅਰ ਕਰਦੇ ਨੇ, ਮਤਲਬ ਮੇਰੇ ਮੰਮਾ ਨੇ ਕਦੇ ਵੀ ਇੱਦਾਂ ਕਰਨ ਦਿੱਤਾ ਨਹੀਂ। ਸੋ ਮੈਂ ਜ਼ਿਆਦਾ ਆਪਣਾ ਮਤਲਬ ਮਦਰ ਨੂੰ ਹੀ ਉਹ ਰੱਖੂੰਗੀ। ਜੀ।
ਮੰਮਾ ਦੇ ਵਾਸਤੇ ਕੀ ਕਰੋਗੇ ਅੱਗੇ ਜਾ ਕੇ, ਮੰਮਾ ਨੂੰ ਕੀ ਕੁਛ ਲੈ ਕੇ ਦੇਣਾ, ਕੀ ਗਿਫਟ ਦਿੱਤਾ?
ਮੈਂ ਮਤਲਬ ਮੇਰੇ ਮਦਰ ਦੇ ਬਹੁਤ ਕਲੋਜ਼ ਹਾਂ। ਸੋ ਜੇ ਆਪਾਂ ਗੋਲ ਦੀ ਗੱਲ ਕਰੀਏ, ਹੈ ਨਾ, ਸਾਰੇ ਕਹਿੰਦੇ ਆ ਕਿ ਮੈਂ ਆਪਣੀ ਲਾਈਫ 'ਚ ਇਹ ਕਰਨਾ ਚਾਹੁੰਦਾ, ਇਹ ਕਰਨਾ ਚਾਹੁੰਦਾ। ਜੋ ਮੇਰਾ ਮੇਜਰ ਗੋਲ ਹੈ ਉਹ ਇਹ ਹੈ ਕਿ ਬਸ ਮੇਰੇ ਮੰਮਾ ਖੁਸ਼ ਰਹਿਣ। ਸੋ ਮੈਂ ਹਰ ਇੱਕ ਚੀਜ਼ 'ਚ ਉਹਨਾਂ ਨੂੰ ਹੀ ਅੱਗੇ ਲੈ ਕੇ ਚੱਲਦੀ ਹਾਂ।
ਹੂੰ
ਸੋ ਜੇ ਹੁਣ ਮੈਂ ਪੈਸਾ ਵੀ ਕਮਾਊਂਗੀ ਜਾਂ ਕੁਛ ਵੀ ਕਰੂੰਗੀ, ਬਸ ਆਪਣੇ ਮਦਰ ਲਈ ਮੈਂ ਸਭ ਤੋਂ ਵੱਧ ਕਰਦੀ ਹਾਂ। ਮੈਂ ਆਪਣੇ ਮੰਮਾ ਦੇ ਬਹੁਤ ਕਲੋਜ਼ ਹਾਂ।
ਹੁਣ ਤੱਕ ਦਾ ਜਿਹੜਾ ਸਫ਼ਰ ਸੀਗਾ, ਹੁਣ ਤੱਕ ਦਾ ਤੁਹਾਡਾ,
ਹਾਂਜੀ।
ਦੋਸਤ ਤੇ ਕਾਫੀ ਰਹੇ ਹੋਣੇ ਨੇ।
ਜੀ, ਵੈਸੇ ਮੇਰਾ ਸਰਕਲ ਕਾਫੀ ਸਮੋਲ ਹੈ, ਮੇਰੇ ਲਿਟਰਲੀ ਬਹੁਤ ਘੱਟ ਦੋਸਤ ਨੇ। ਉਂਝ ਹਾਂ, ਮੈਂ ਜਾਣਦੀ ਕਾਫੀ ਲੋਕਾਂ ਨਾਲ ਹੈ ਮੇਰੀ ਜਾਣ ਪਛਾਣ, ਬਟ ਮੇਰੇ ਕਲੋਜ਼ ਬਹੁਤ ਘੱਟ ਲੋਕ ਨੇ।
ਇੰਨੇ ਕੁ ਸਰਕਲ ਦੇ ਵਿੱਚ, ਛੋਟਾ ਸਰਕਲ, ਇੰਨੇ ਕੁ ਸਰਕਲ ਦੇ ਵਿੱਚ ਤੁਸੀਂ ਵਿਚਰੇ ਹੋ, ਕਿਵੇਂ ਦਾ ਮਹਿਸੂਸ ਹੁੰਦਾ ਵੀ ਯਾਰ ਵੀ ਕੁਛ 4-5 ਬੰਦੇ ਜੇ ਦੁਨੀਆ ਸਾਹਮਣੇ 100 ਆ ਤੇ ਮੇਰੇ ਨਾਲ ਇਹ 4 ਬੰਦੇ ਖੜ੍ਹੇ ਨੇ, ਮੈਨੂੰ ਬਹੁਤ ਆ?
ਹਾਂਜੀ, ਹੈਗੇ ਨੇ ਕਾਫੀ ਉੱਦਾਂ ਦੇ ਮੇਰੇ, ਮਤਲਬ ਪਹਿਲਾਂ ਤਾਂ ਮੇਰੀ ਫੈਮਿਲੀ ਹੋ ਗਈ, ਫਿਰ ਮੇਰੇ ਇੱਕ ਦੋ ਦੋਸਤ ਨੇ ਮੇਰੇ ਨਾਲ ਹੀ, ਖਾਸ ਕਰਕੇ ਮੈਨੂੰ ਇਸ ਲਾਈਨ ਦੇ ਵਿੱਚ ਸਪੋਰਟ ਕੀਤਾ, ਮੈਂ ਨਾਮ ਵੀ ਲੈਣਾ ਚਾਹੂੰਗੀ, ਜਸ਼ਨ ਰਾਏ ਨੇ, ਉਹਨਾਂ ਨੇ ਕਾਫੀ ਸਪੋਰਟ ਕੀਤਾ ਹੈ ਮੈਨੂੰ। ਅਤੇ ਹੋਰ ਨੇ ਇੱਕ ਇਨਫਲੂਐਂਸਰ ਮੇਰੀ ਫਰੈਂਡ ਹੈ ਪੀਤੂ ਦੇ ਨਾਮ ਤੋਂ। ਜੀ, ਇਹ ਇੱਕ ਦੋ ਹੀ ਜਾਣੇ ਨੇ ਜਿਨ੍ਹਾਂ ਨਾਲ ਮਤਲਬ ਮੈਨੂੰ ਜਿਨ੍ਹਾਂ 'ਤੇ ਪੂਰਾ ਭਰੋਸਾ ਕਿ ਇਹ ਤਾਂ ਮੇਰੇ ਨਾਲ ਕਿਤੇ ਵੀ ਖੜ੍ਹ ਜਾਣਗੇ।
ਪੰਜਾਬ ਦੇ ਬਾਰੇ ਕੀ ਸੋਚਦੇ ਹੋ ਤੁਸੀਂ? ਪੰਜਾਬੀ ਬੋਲੀ ਦੇ ਬਾਰੇ ਕੀ ਸੋਚਦੇ ਹੋ?
ਜੀ, ਇੱਦਾਂ ਹੈ ਕਿ ਜਿਵੇਂ ਦੇ ਲੋਕਾਂ ਨੂੰ ਆਪਾਂ ਮਿਲਦੇ ਹਾਂ, ਆਪਣੇ ਵਰਡਸ ਦੇ ਵਿੱਚ ਹੈ ਨਾ ਥੋੜ੍ਹੀ ਬਹੁਤੀ ਮਿਲਾਵਟ ਤਾਂ ਹੋ ਰਹੀ ਹੈ, ਪਰ ਮੈਂ ਤਾਂ ਪੰਜਾਬ ਅਤੇ ਪੰਜਾਬੀਅਤ ਲਈ ਬਹੁਤ ਕੁਛ ਕਰਨਾ ਵੀ ਚਾਹੁੰਦੀ ਹਾਂ ਅਤੇ ਉਹ ਚੀਜ਼ ਮੈਂ ਆਪਣੇ ਵਿੱਚ ਵੀ ਲੈ ਕੇ ਚੱਲ ਰਹੀ ਹਾਂ। ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਆਪਣਾ ਪਹਿਰਾਵਾ। ਸੋ ਮੈਂ ਹੋਰ ਇਨਫਲੂਐਂਸਰਸ ਨੂੰ ਵੀ ਇਹੀ ਕਹਿਣਾ ਚਾਹੂੰਗੀ ਕਿ ਤੁਸੀਂ ਆਪਣੇ ਪੰਜਾਬੀ ਪਹਿਰਾਵੇ ਦੇ ਵਿੱਚ ਹੀ ਰਹਿ ਕੇ ਕਰੋ, ਹੈ ਨਾ, ਜੋ ਵੀ ਕਰਨਾ ਹੈ, ਕਿਉਂਕਿ ਸੋਸ਼ਲ ਮੀਡੀਆ ਬਹੁਤ ਵੱਡਾ ਪਲੈਟਫਾਰਮ ਹੈ ਜਿੱਥੇ ਆਪਾਂ ਇਹ ਚੀਜ਼ ਨੂੰ ਅੱਗੇ ਲੈ ਕੇ ਜਾ ਸਕਦੇ ਹਾਂ। ਅਤੇ ਪੰਜਾਬੀ ਭਾਸ਼ਾ ਦੇ ਵਿੱਚ ਤਾਂ ਮਿਲਾਵਟ ਹੋ ਹੀ ਰਹੀ ਹੈ। ਠੀਕ ਹੈ, ਇੰਗਲਿਸ਼ ਵੀ ਬੋਲੋ, ਹਿੰਦੀ ਵੀ ਬੋਲੋ, ਜਿੱਥੇ ਵੀ ਜ਼ਰੂਰੀ ਆ ਆਪਣੇ 'ਚ ਆ ਹੀ ਰਹੀ ਹੈ, ਹੈ ਨਾ, ਉਹ ਚੀਜ਼ ਤਾਂ। ਪਰ ਬਹੁਤ ਚੀਜ਼ਾਂ ਨੇ ਜਿੱਦਾਂ ਆਪਾਂ ਥੱਲੇ ਨੂੰ ਨੀਚੇ ਕਹਿਣ ਲੱਗ ਗਏ, ਹੈ ਨਾ, ਪੌੜੀਆਂ ਨੂੰ ਸੀੜੀਆਂ ਕਹਿਣ ਲੱਗ ਗਏ, ਤਾਂ ਉਹ ਚੀਜ਼ ਨਹੀਂ ਹੋਣੀ ਚਾਹੀਦੀ। ਇੱਕ ਪਰਸਨ ਆਪਣੇ ਆਪ ਨੂੰ ਐਜੂਕੇਟਿਡ ਮੰਨਦਾ ਜੇ ਉਹ ਆਹ ਵਾਲੇ ਵਰਡਸ ਬੋਲਦਾ, ਪਰ ਨਹੀਂ, ਆਪਣੀ ਭਾਸ਼ਾ ਨੂੰ ਉੱਦਾਂ ਹੀ ਰੱਖਣਾ ਚਾਹੀਦਾ ਜਿੱਦਾਂ ਆਪਾਂ ਘਰੇ ਬੋਲਦੇ ਹਾਂ।
ਚੰਗੀ ਸੋਚ ਦੇ ਮਾਲਕ ਹੋਣਾ ਇੱਕ ਅਲੱਗ ਗੱਲ ਆ, ਵੀ ਇੱਕ ਨੌਜਵਾਨ ਜਿਹੜੀ ਪੀੜ੍ਹੀ ਆ ਉਹ ਕਿਤੇ ਨਾ ਕਿਤੇ ਨਾ ਸ਼ੋਰਟਕੱਟ ਰਸਤੇ ਅਪਣਾਉਣ ਲੱਗ ਗਏ।
ਜੀ।
ਆਪਣੇ ਘਰ ਦੇ ਪੁਰਾਣੇ ਕਹਿੰਦੇ ਬਜ਼ੁਰਗ ਕਹਿੰਦੇ ਹੁੰਦੇ ਨੇ ਵੀ ਤੁਸੀਂ ਜਿੰਨਾ ਮਰਜ਼ੀ ਸਮਾਰਟ ਵਰਕ ਕਰੋ ਪਰ ਹਾਰਡ ਵਰਕ ਦੇ ਵਿੱਚ ਜ਼ਿਆਦਾ ਬਲੀਵ ਰੱਖਿਆ ਕਰੋ।
ਜੀ।
ਕਿੰਨਾ ਕੁ ਤੁਸੀਂ ਯਕੀਨ ਕਰਦੇ ਹੋ ਆਪਣੀ ਜਿਹੜੀ ਮਿਹਨਤ ਕਰ ਰਹੇ ਹੋ ਵੀ ਹਾਂ ਮੈਂ ਇਹਦੇ 'ਤੇ ਹੋਰ ਜ਼ੋਰ ਲਾਵਾਂ, ਹੋਰ ਜ਼ੋਰ ਲਾਵਾਂ ਅੱਗੇ ਵੱਲ ਨੂੰ ਜਾਣ ਨੂੰ?
ਜੀ, ਮੈਂ ਕਿਸਮਤ 'ਤੇ ਤਾਂ ਯਕੀਨ ਕਰਦੀ ਹੀ ਨਹੀਂ, ਮੈਂ ਹਾਰਡ ਵਰਕ 'ਤੇ ਹੀ ਯਕੀਨ ਕਰਦੀ ਹਾਂ।
ਜੀ।
ਸੋ ਸਮਾਰਟ ਵਰਕ ਵੀ ਕਿਤੇ ਨਾ ਕਿਤੇ ਆਪਣੇ ਲਈ ਫਾਇਦੇਮੰਦ ਹੁੰਦਾ ਹੈ, ਬਟ ਬਿਲਕੁਲ ਸਹੀ ਹੈ, ਜਿੱਦਾਂ ਕਹਿੰਦੇ ਆ ਮਿਹਨਤ ਹੀ ਸਫਲਤਾ ਦੀ ਕੁੰਜੀ ਹੈ। ਸੋ ਕਿਸਮਤ ਮੇਰੇ ਅਕੋਰਡਿੰਗ ਤਾਂ ਕੁਛ ਵੀ ਨਹੀਂ ਹੁੰਦੀ, ਬੰਦਾ ਆਪਣੀ ਕਿਸਮਤ ਬਦਲ ਲੈਂਦਾ ਹੈ ਜੇ ਉਹ ਮਿਹਨਤ ਕਰੇ ਤਾਂ।
ਅੱਛਾ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
ਜੀ।
ਤੁਸੀਂ ਜਾਂਦੇ ਜਾਂਦੇ ਕੀ ਕਹੋਗੇ ਸਮਾਜ ਦੀਆਂ ਕੁੜੀਆਂ ਨੂੰ ਜਾਂ ਆਪਣੇ ਕਲੀਗਸ ਨੂੰ ਜਿਹੜੇ ਅੱਗੇ ਵੱਲ ਨੂੰ ਆਉਣਾ ਚਾਹੁੰਦੇ ਨੇ ਪਰ ਕਿਸੇ ਨਾ ਕਿਸੇ ਕਾਰਨਾਂ ਕਰਕੇ ਦਬੇ ਰਹਿ ਗਏ, ਉਹ ਵੀ ਕੁਝ ਹਾਲਾਤ ਇੱਦਾਂ ਦੇ ਹੋ ਜਾਂਦੇ ਨੇ ਵੀ ਅਸੀਂ ਅੱਗੇ ਵੱਲ ਨੂੰ ਵੱਧ ਨਹੀਂ ਪਾਉਂਦੇ, ਉਹਨਾਂ ਨੂੰ ਕੀ ਰਸਤਾ ਦਓਗੇ ਜਾਂ ਕੀ ਸੇਧ ਦਓਗੇ?
ਜੀ, ਮੇਰੇ ਅਕੋਰਡਿੰਗ ਤਾਂ ਹਾਲਾਤ ਬਦਲੇ ਜਾ ਸਕਦੇ ਨੇ। ਮੇਰੇ ਅਕੋਰਡਿੰਗ ਵੀ ਇਹ ਸਿਰਫ ਬਹਾਨੇ ਹੁੰਦੇ ਨੇ ਕਿ ਮੇਰੇ ਕੋਲ ਆਹ ਕਮੀ ਰਹਿ ਗਈ, ਆਹ ਕਮੀ ਰਹਿ ਗਈ, ਕਿਉਂਕਿ ਬਹੁਤ ਸਾਰੀਆਂ ਇਹੋ ਜਿਹੀਆਂ ਮਹਾਨ ਸ਼ਖਸੀਅਤਾਂ ਨੇ, ਜੇ ਆਪਾਂ ਦੇਖੀਏ ਤਾਂ ਉਹਨਾਂ ਦਾ ਪਾਸਟ, ਹੈ ਨਾ, ਆਪਾਂ ਪੜ੍ਹ ਕੇ ਦੇਖੀਏ ਵੀ ਕਾਫੀ ਮੁਸ਼ਕਿਲਾਂ ਦੇ ਵਿੱਚੋਂ ਹੀ ਗੁਜ਼ਰ ਕੇ ਬੰਦਾ ਇੱਕ ਪਲੈਟਫਾਰਮ 'ਤੇ ਪਹੁੰਚਦਾ ਹੈ। ਸੋ ਕਦੇ ਵੀ ਬਹਾਨੇ ਨਹੀਂ ਦੇਣੇ ਚਾਹੀਦੇ ਔਰ ਕਿਸੇ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਬਸ ਆਪਾਂ ਸਹੀ ਰਸਤੇ 'ਤੇ ਚੱਲ ਰਹੇ ਹਾਂ, ਆਪਣੇ ਰੱਬ ਨੂੰ ਪਤਾ ਹੋਣਾ ਚਾਹੀਦਾ, ਮੇਨ ਆਪਣੀ ਫੈਮਿਲੀ ਸੋ ਜੇ ਉਹਨਾਂ ਦੀ ਨਜ਼ਰ 'ਚ ਆਪਾਂ ਕੁਛ ਗਲਤ ਨਹੀਂ ਕਰ ਰਹੇ ਤਾਂ ਆਪਾਂ ਕੁਛ ਗਲਤ ਨਹੀਂ ਕਰ ਰਹੇ।
ਬਹੁਤ ਬਹੁਤ ਮਿਹਰਬਾਨੀ, ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ। Thank you.
ਜੀ, thank you so much.
So Preet ji ਸਾਡੇ ਨਾਲ ਅੱਜ ਮੌਜੂਦ ਸੀਗੇ ਸਾਡੇ ਪੋਡਕਾਸਟ ਦੇ ਵਿੱਚ, ਜਿਨ੍ਹਾਂ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਕੁਛ ਗੱਲਾਂ ਦਾ ਅਜਿਹੀਆਂ ਦਾ ਪਤਾ ਲੱਗਿਆ ਜੋ ਇੱਕ ਕੁੜੀਆਂ ਨੂੰ ਫੇਸ ਕਰਨੀਆਂ ਪੈਂਦੀਆਂ ਨੇ ਆਪਣੇ ਜ਼ਿੰਦਗੀ ਦੇ ਰਾਹਾਂ ਦੇ ਉੱਤੇ ਚੱਲਣ ਦੇ ਵਾਸਤੇ। ਸੋ ਬੜਾ ਕੁਝ ਸਿੱਖਣ ਨੂੰ ਮਿਲਿਆ ਵੀ ਕੁੜੀਆਂ ਵੀ ਕਿਸੇ ਦੇ ਨਾਲੋਂ ਘੱਟ ਨਹੀਂ। ਤੁਸੀਂ ਕੁੜੀਆਂ ਨੂੰ ਪ੍ਰੋਤਸਾਹਨ ਕਰਿਆ ਕਰੋ। ਪੰਜਾਬੀ ਬੋਲੀ ਦੇ ਬਾਰੇ ਇਹਨਾਂ ਨੇ ਬੜੀ ਸੋਹਣੀ ਗੱਲ ਕੀਤੀ ਵੀ ਸਾਰੀਆਂ ਬੋਲੀਆਂ ਸਿੱਖੋ ਪਰ ਆਪਣੀ ਨਾ ਕਦੇ ਭੁੱਲੋ। ਅਤੇ ਇੱਦਾਂ ਦੇ ਸਿਤਾਰਿਆਂ ਦੇ ਨਾਲ ਤੁਹਾਨੂੰ ਮਿਲਾਵਾਂਗੇ ਜੀ ਅੱਗੇ ਤੋਂ, ਹੋਰ ਵੱਡਾ ਸਿਤਾਰਾ ਸਾਡੇ ਕੋਲ ਇੱਥੇ ਪਹੁੰਚੇਗਾ। ਸਾਨੂੰ ਸੁਣਨ ਦੇ ਵਾਸਤੇ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।